ਪੰਜਾਬ ਕਾ- ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਅੱਜ ਮੀਟਿੰਗ ਕੀਤੀ ਗਈ ਸਾਰੀਆਂ ਯੂਨੀਅਨਾਂ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਰੂਪਰੇਖਾ ਤਿਆਰ ਗਈ।
ਪ੍ਰਧਾਨ ਜੀ, ਅੱਜ ਇਹ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ, ਇਹ ਕਿਸ ਨਾਲ ਸੰਬੰਧ ਹੈ ਤੇ ਕੀ ਤੁਹਾਡਾ ਅੱਗੇ ਦਾ ਪ੍ਰੋਗਰਾਮ ਹੈ, ਉਹਦੇ ਬਾਰੇ ਸਾਨੂੰ ਦੱਸੋਗੇ ਕੀ ਹੈ ਜੀ?
ਪ੍ਰਧਾਨ ਜੀ ਦੱਸ ਰਹੇ ਹਨ।
ਅੱਜ ਦੀ ਜਿਹੜੀ ਇਹ ਸਾਡੀ ਮੀਟਿੰਗ ਆ, ਇਹ ਪੀ ਐਸ ਪੀ ਸੀ ਐਲ ਦੇ ਅਦਾਰੇ ਨਾਲ ਸੰਬੰਧਿਤ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਤੇਈ ਸੱਤ ਪੱਚੀ ਨੂੰ ਲੁਧਿਆਣੇ ਸ਼ਹੀਦ ਇਸ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ ਕੀਤੀ ਹੈ। ਇਹਦੇ 'ਚ ਅਸੀਂ ਮੈਨੇਜਮੈਂਟ ਨੂੰ, ਕਿਉਂਕਿ ਮੈਨੇਜਮੈਂਟ ਦੇ ਨਾਲ ਸਾਡੀ ਦੋ ਜੂਨ ਨੂੰ ਮੀਟਿੰਗ ਹੋਈ ਸੀ ਤੇ ਉਹ ਮੀਟਿੰਗ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨਰ ਮਸਲਿਆਂ ਤੇ ਬਹੁਤ ਸਹਿਮਤੀਆਂ ਬਣੀਆਂ ਸੀ ਤੇ ਉਸ ਸਮੇਂ ਤੇ ਮੈਨੇਜਮੈਂਟ ਨੇ ਭਰੋਸਾ ਦਿੱਤਾ ਸੀ ਵੀ ਅਸੀਂ ਦਸ ਬਾਰਾਂ ਦਿਨ ਦੇ ਵਿੱਚ ਲਾਗੂ ਕਰਾਂਗੇ। ਅਸੀਂ ਉਹਨਾਂ ਨੂੰ ਪ੍ਰੋਪਰ ਸਮਾਂ ਦਿੱਤਾ। ਫਿਰ ਉਹਨਾਂ ਨੇ ਸਾਡੇ ਕੋਲ ਸੀਐਮਡੀ ਸਾਹਿਬ ਨੇ ਸਮਾਂ ਮੰਗਿਆ, ਫਿਰ ਦਸ ਦਿਨ ਦਾ ਦਿੱਤਾ, ਲੇਕਿਨ ਉਹਨਾਂ ਨੇ ਉਹ ਜੋ ਸਹਿਮਤੀਆਂ ਹੋਈਆਂ ਸੀ, ਉਹ ਸਾਨੂੰ ਮਿੰਟਸ ਦਿੱਤੇ ਉਹਦੇ ਨੌਂ ਜੂਨ ਨੂੰ ਤੇ ਉਹਨੂੰ ਲਾਗੂ ਨਹੀਂ ਕੀਤਾ ਤੇ ਅਸੀਂ ਸੰਘਰਸ਼ ਦੇ ਮੈਦਾਨ 'ਚ ਹਾਂ। ਹੁਣ ਅਸੀਂ ਸਰਕਲਾਂ ਦੇ ਧਰਨੇ ਲਾ ਕੇ ਹਟੇ ਹਾਂ। ਕੱਲ੍ਹ ਨੂੰ ਅਸੀਂ ਡਿਵੀਜ਼ਨਾਂ ਦੇ ਅੱਗੇ ਧਰਨੇ ਲਾਉਣੇ ਆ ਤੇ ਸਤਾਈ ਤਰੀਕ ਨੂੰ ਬਿਜਲੀ ਮੰਤਰੀ ਦੇ ਜਿਹੜਾ ਉਹ ਅੰਮ੍ਰਿਤਸਰ ਉਹਨਾਂ ਦੀ ਰਿਹਾਇਸ਼ ਤੇ ਸਾਰੇ ਪੰਜਾਬ ਤੋਂ ਵੱਡੇ ਆਕਾਰ ਦਾ ਜਿਹੜਾ ਧਰਨਾ ਲਾ ਰਹੇ ਹਾਂ। ਇਹਦੇ ਤੋਂ ਇਲਾਵਾ ਅਸੀਂ ਸਮੂਹਿਕ ਛੁੱਟੀ ਜਿਹੜੀ ਆ ਉਹ ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਤਿੰਨ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਅਸੀਂ ਪਾਵਰ ਦੀ ਮੈਨੇਜਮੈਂਟ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਵੀ ਜਿਹੜੇ ਸਾਡੇ ਵਾਜਬ ਮਸਲੇ ਆ, ਉਹ ਤੁਸੀਂ ਮੰਨੇ ਆ ਤੇ ਤੁਸੀਂ ਲਾਗੂ ਨਹੀਂ ਕਰਦੇ। ਇਸ ਕਰਕੇ ਮੁਲਾਜ਼ਮ ਤੇ ਪੈਨਸ਼ਨਰ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ। ਦੋ ਸੌ ਰੁਪਈਆ ਪੈਨਸ਼ਨਰ ਦਾ ਧੱਕੇ ਨਾਲ ਜਿਹੜਾ ਉਹ ਉਹਦੀ ਰਿਕਵਰੀ ਕੀਤੀ ਜਾ ਰਹੀ ਹੈ ਤੇ ਹੋਰ ਸਾਡੇ ਜਿਹੜੇ ਬਹੁਤ ਸਾਰੇ ਮਸਲੇ ਆ, ਜਿਹੜਾ ਸਾਡਾ ਸੱਤਵਾਂ ਤਨਖਾਹ ਕਮਿਸ਼ਨ ਸਾਡੇ ਤੇ ਠੋਸਿਆ ਜਾ ਰਿਹਾ, ਸਾਡੇ EMPLOYEES ਦੇ ਨਵਿਆਂ ਤੇ ਖਾਸ ਕਰਕੇ, ਅਸੀਂ ਉਹ ਕਹਿਣਾ ਚਾਹੁੰਦੇ ਵੀ ਅਸੀਂ ਛੇਵੇਂ ਦੀ ਮੰਗ ਕਰਦੇ ਹਾਂ। ਬਾਕੀ ਜਿਹੜੇ ਸਾਡੇ ਮਸਲੇ ਆ, ਅਸੀਂ ਸਾਰੇ ਆਗੂਆਂ ਨੇ ਅੱਜ, ਸਾਥੀ ਰਤਨ ਸਿੰਘ ਨੇ, ਸਾਥੀ ਹਰਪਾਲ ਜੀ ਨੇ, ਸਾਥੀ ਜਸਵੀਰ ਸਿੰਘ ਆੜਲੂ ਜੀ ਨੇ, ਸਾਥੀ ਗੁਰਵੇਲ ਸਿੰਘ ਬਲਪੁਰੀਆ ਜੀ ਨੇ, ਇਸੇ ਤਰ੍ਹਾਂ ਸਾਥੀ ਰਵੇਲ ਸਿੰਘ ਸਹਾਇਪੁਰ ਨੇ, ਇਸੇ ਤਰ੍ਹਾਂ ਸਾਥੀ ਸੁਖਵਿੰਦਰ ਸਿੰਘ ਜੀ ਚਾਹਲ ਨੇ, ਗੁਰਭੇਜ ਸਿੰਘ ਢਿੱਲੋਂ ਤੇ ਇਸੇ ਤਰ੍ਹਾਂ ਐਸੋਸੀਏਸ਼ਨ ਜੂਨੀਅਰ ਇੰਜੀਨੀਅਰ ਦੇ ਸਾਡੇ ਸਾਥੀ ਨੇ ਢਿੱਲੋਂ ਸਾਹਿਬ ਤੇ ਕੁਲਵਿੰਦਰ ਸਿੰਘ ਢਿੱਲੋਂ ਟੈਕਨੀਕਲ ਸਰਵਿਸ ਯੂਨੀਅਨ ਦੇ ਆ। ਮੈਂ ਸਮਝਦਾ ਵੀ ਸਮੁੱਚੀ ਲੀਡਰਸ਼ਿਪ ਜਿਹੜੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੀ ਹੋਈ ਆ ਤੇ ਦਵਿੰਦਰ ਪਸ਼ੌਰ ਜਿਹੜੇ ਆ ਉਹ ਇੱਥੇ ਸਾਰੇ ਵੱਡੇ ਜਿਹੜੇ ਆਗੂ ਆ ਇਸ ਲਹਿਰ ਦੇ, ਉਹ ਅਸੀਂ ਇਕੱਠੇ ਹੋ ਕੇ, ਮੈਨੇਜਮੈਂਟ ਤੇ ਸਰਕਾਰ ਸਾਨੂੰ ਮਜਬੂਰ ਕਰ ਰਹੀ ਆ ਵੀ ਅਸੀਂ ਸੰਘਰਸ਼ ਵਾਲੇ ਬੰਨੇ ਨੂੰ ਤੁਰ ਗਏ। ਅਸੀਂ ਚਾਹੁੰਦੇ ਆ ਵੀ ਟੇਬਲ ਤੇ ਬੈਠ ਕੇ ਮਸਲੇ ਆਉਣ। ਮੈਨੇਜਮੈਂਟ ਮੰਨ ਕੇ ਮੁੱਕਰਦੀ, ਮੁੜ ਮੁੜ ਵਾਅਦਾ ਖਿਲਾਫੀ ਕਰਦੀ।
ਹਾਂਜੀ, ਇਹ ਸਨ ਸਾਰੇ ਜਿਹੜੇ ਅ, ਸਾਰੇ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਨੇ। ਇਹਨਾਂ ਵੱਲੋਂ ਜਿਹੜਾ ਹੈਗਾ ਸਤਾਈ ਤਰੀਕ ਨੂੰ ਬਿਜਲੀ ਮੰਤਰੀ ਦਾ ਅੰਮ੍ਰਿਤਸਰ ਵਿਖੇ ਧਰਨਾ ਐਲਾਨ ਕੀਤਾ ਗਿਆ ਔਰ ਸਮੂਹ ਜਥੇਬੰਦੀਆਂ ਦੇ ਸਾਰੇ ਪੰਜਾਬ ਦੇ ਮੁਲਾਜ਼ਮ ਜਿਹੜੇ ਉੱਥੇ ਸ਼ਾਮਲ ਹੋਣਗੇ। ਉਸ ਤੋਂ ਬਾਅਦ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਜਿਹੜਾ ਹੈਗਾ ਸਮੂਹਿਕ ਛੁੱਟੀ, ਮਤਲਬ ਸਾਰੇ ਬਿਜਲੀ ਬੋਰਡ ਦੇ ਜਿੰਨੇ ਵੀ ਪੀ ਐਸ ਪੀ ਸੀ ਐਲ ਦੇ ਕਰਮਚਾਰੀ ਆ, ਉਹਨਾਂ ਵੱਲੋਂ ਸਮੂਹਿਕ ਛੁੱਟੀ ਭਰ ਕੇ ਰੋਸ ਮੁਜ਼ਾਹਰਾ ਕੀਤਾ ਜਾਵੇਗਾ ਜੀ।